ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਅੱਜ ਵਾਲੀ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਉਹ ਵੀਡੀਓ ਹੈ ਜੀ, ਜਿਹੜੇ ਨੌਜਵਾਨ ਮੁੰਡੇ ਕੁੜੀਆਂ ਅਧਿਆਪਕ ਬਣਨਾ ਚਾਹੁੰਦੇ ਆ ਪਰ ਅਜੇ ਤੱਕ ਸਰਕਾਰੀ ਜੌਬ ਨਹੀਂ ਲੱਗੀ, ਤਾਂ ਕੰਟਰੈਕਚੁਅਲ ਬੇਸਿਸ ਜਿਹੜੀ ਜੌਬ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ, NVS recruitment, ਭਾਵ ਜਵਾਹਰ ਨਵੋਦਿਆ ਵਿਦਿਆਲਿਆ ਦੇ ਵਿੱਚ ਜਿਹੜੀਆਂ ਵੱਡੀਆਂ ਭਰਤੀਆਂ ਰੱਖੀਆਂ ਜਾਂਦੀਆਂ TGT ਤੇ PGT, ਨਾਲ ਹੀ ਫੀਮੇਲ ਸਟਾਫ ਨਰਸ ਦੀ ਵੀ ਜਿਹੜੀ ਪੋਸਟਾਂ ਉਹ ਆਈਆਂ ਗਈਆਂ, ਵੱਡੀ ਮਾਤਰਾ ਦੇ ਵਿੱਚ ਪੋਸਟਾਂ ਹੈ। ਕੀ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਵੇਂ ਤੁਸੀਂ ਅਪਲਾਈ ਕਰ ਸਕਦੇ ਹੋ, ਕਿਹੜੀ ਲਾਸਟ ਡੇਟ ਹੈ, ਕਿੰਨੀ ਤੁਹਾਡੀ ਕੁਆਲੀਫਿਕੇਸ਼ਨ ਚਾਹੀਦੀ ਹੈ, ਠੀਕ ਹੈ ਜੀ, ਕਿਸ ਤਰ੍ਹਾਂ ਤੁਸੀਂ ਅਪਲਾਈ ਕਰਨਾ, ਉਹ ਸਾਰੀ ਜਾਣਕਾਰੀ ਤੁਹਾਨੂੰ ਸਾਂਝੀ ਕਰਾਂਗੇ। ਕਿਰਪਾ ਕਰਕੇ ਬਣੇ ਰਹੋ ਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਆਪਾਂ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਜਿਸ ਤਰ੍ਹਾਂ ਕਿ ਤੁਸੀਂ ਹੈਡਿੰਗ ਦੇਖ ਸਕਦੇ ਹੋ, NVS recruitment 2025, apply online for PGT, TGT and staff, sorry, female staff nurse posts, ਠੀਕ ਹੈ ਜੀ। ਕੱਲ੍ਹ ਦਾ ਜਿਹੜੀ ਪਰਸੋਂ ਦਾ ਇਹ ਪਬਲਿਕ ਨੋਟਿਸ ਹੋਇਆ, ਜਿਹਦੇ ਵਿੱਚ Navodaya Vidyalaya Samiti Chandigarh region has released a recruitment notification for 25-26 to the empanel teacher PGT, TGT and female staff nurse, ਠੀਕ ਹੈ ਜੀ। The requirements will cover schools in Punjab, Himachal Pradesh, Jammu and Kashmir, Ladakh and Chandigarh. ਇਹ ਸਾਰੇ ਹੀ ਸਟੇਟਸ ਦੇ ਵਿੱਚ, ਪੰਜਾਬ, ਹਿਮਾਚਲ, ਜੰਮੂ ਕਸ਼ਮੀਰ, ਲਦਾਖ ਤੇ ਚੰਡੀਗੜ੍ਹ ਦੇ ਵਿੱਚ, ਇਹਨਾਂ ਸਾਰੀ ਸਟੇਟਸ ਦੇ ਵਿੱਚ ਹੀ ਜਿਹੜੀ ਹੈਗੇ TGT ਤੇ PGT teacher ਦੀਆਂ ਉਹ ਜ਼ਰੂਰਤ ਹੈ ਤੇ ਇਹਦੇ ਨਾਲ ਹੀ ਫੀਮੇਲ ਸਟਾਫ ਨਰਸ ਦੀ ਵੀ ਜਿਹੜੀ ਉਹ ਰਿਕੁਆਇਰਮੈਂਟ ਰੱਖੀ ਗਈ ਜੀ, ਠੀਕ ਹੈ ਜੀ। The Navodaya Vidyalaya Samiti Chandigarh regions has announced the contractual recruitment for the 25-26 for various teachings and non teaching staffs posts, ਠੀਕ ਹੈ ਜੀ। ਇਹਦੇ ਵਿੱਚ ਟੀਚਿੰਗ ਦੀਆਂ ਤੇ ਨਾਨ ਟੀਚਿੰਗ ਦੀਆਂ ਪੋਸਟਾਂ ਸ਼ਾਮਲ ਨੇ। This recruitment drives covers Jawahar Navodaya Vidyalayas located in Punjab, Himachal Pradesh, Jammu and Kashmir, Ladakh and Chandigarh. Candidates looking for NV teachers jobs 2025 on a contract basis should apply online before the deadlines. ਠੀਕ ਹੈ ਜੀ। ਸੋ ਇਸ ਤੋਂ ਪਹਿਲਾਂ ਵੀ ਜਿਹੜੇ ਅਧਿਆਪਕ ਬਣਨਾ ਚਾਹੁੰਦੇ ਨੇ, ਚਾਹੇ ਅਧਿਆਪਕ ਤੇ ਨਾਨ ਟੀਚਿੰਗ, ਟੀਚਿੰਗ ਤੇ ਨਾਨ ਟੀਚਿੰਗ ਦੋਵੇਂ ਤਰ੍ਹਾਂ ਦੀਆਂ ਪੋਸਟਾਂ ਰੱਖੀਆਂ ਗਈਆਂ ਜੀ। ਤਾਂ ਕਦੋਂ ਤੋਂ ਅਪਲਾਈ ਹੋਣ ਲੱਗਦਾ ਜੀ, ਕਿਹੜੀ ਲਾਸਟ ਡੇਟ ਹੈ? ਸਭ ਤੋਂ ਪਹਿਲਾਂ ਪੋਸਟ ਨੇਮਸ ਹੈ ਉਹਨਾਂ ਦੇ PGT, TGT ਤੇ ਫੀਮੇਲ ਸਟਾਫ ਨਰਸ ਹੈ, ਠੀਕ ਹੈ ਜੀ। ਕੰਟਰੈਕਚੁਅਲ ਬੇਸ ਹੈ ਜੀ, 25-26 ਸੈਸ਼ਨ ਵਾਸਤੇ ਜਿਹੜੀ ਉਹ ਲਿੱਤੀ ਗਈ ਹੈ। ਲੋਕੇਸ਼ਨ ਪੰਜਾਬ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਲਦਾਖ ਤੇ ਚੰਡੀਗੜ੍ਹ। ਆਨਲਾਈਨ ਜਿਹੜੇ ਤੁਸੀਂ ਅਪਲਾਈ ਕਰ ਸਕਦੇ ਹੋ। ਸਟਾਰਟਿੰਗ ਜਿਹੜੀ ਡੇਟ ਹੈ ਉਹ ਕੱਲ੍ਹ ਸ਼ੁਰੂ ਹੋਈ ਹੈ ਜੀ, 13 ਅਪ੍ਰੈਲ ਤੋਂ ਸ਼ੁਰੂ ਹੋਇਆ ਤੇ ਲਾਸਟ ਡੇਟ ਇਹਦੀ 23 ਅਪ੍ਰੈਲ ਹੈ, ਭਾਵ 23 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਤੁਸੀਂ ਜਾ ਕੇ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। navodaya.gov.in ਦੇ ਉੱਪਰ ਜਾ ਕੇ ਤੁਸੀਂ ਇਹ ਅਪਲਾਈ ਕਰ ਸਕਦੇ ਹੋ, ਠੀਕ ਹੈ ਜੀ। ਤੇ ਜੇਕਰ ਐਲੀਜੀਬਿਲਟੀ ਕ੍ਰਾਈਟੇਰੀਆ ਦੀ ਗੱਲ ਕਰ ਲਈਏ ਤਾਂ before applying for the NVS contractual teachers requirement, candidates must check the details eligibility for the each post below the education qualification requirement, ਠੀਕ ਹੈ ਜੀ।
ਤਾਂ ਹੁਣ ਤੁਹਾਡੀ ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ ਹੈ? ਪੀਜੀਟੀ, ਪੋਸਟ ਗ੍ਰੈਜੂਏਟ ਟੀਚਰ ਵਾਸਤੇ ਕੀ ਹੋਣਾ ਚਾਹੀਦਾ ਜੀ? Master degree in relevant subject with at least 50% marks ਜਿਹੜੇ ਉਹ ਬੀਐਡ ਦੇ ਵਿੱਚੋਂ ਹੋਣੇ ਚਾਹੀਦੇ ਹੈ। ਸੌਰੀ, 50% ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਤੇ ਉਸ ਤੋਂ ਬਾਅਦ ਤੇ ਬੀਐਡ ਵੀ ਤੁਹਾਡੀ ਹੋਣੀ ਲਾਜ਼ਮੀ ਹੈ। ਇਸ ਤੋਂ ਬਾਅਦ ਟੀਜੀਟੀ ਆ ਗਿਆ ਜੀ, ਟ੍ਰੇਨਡ ਟੀਚਰ ਜਿਹੜਾ ਹੈਗਾ, graduate teacher, bachelor degree in relevant subject, at least 50 marks, ਇਹਦੇ ਨਾਲ BEd and CTET qualify paper, ਠੀਕ ਹੈ ਜੀ। ਜਿਹੜਾ ਪੀਜੀਟੀ ਟੀਚਰ ਹੈ, ਉਹਦੇ ਵਿੱਚ ਟੈਟ ਨਹੀਂ ਮੰਗਿਆ ਗਿਆ, ਪਰ ਜਿਹੜਾ ਟੀਜੀਟੀ ਹੈ, ਉਹਦੇ ਵਿੱਚ ਟੈਟ ਮੰਗਿਆ ਗਿਆ ਜੀ ਤੁਹਾਡਾ, ਠੀਕ ਹੈ ਜੀ। ਸੀ ਟੈਟ ਸੈਕਿੰਡ ਪੇਪਰ ਤੁਹਾਡਾ ਉਹ ਪਾਸ ਹੋਣਾ ਲਾਜ਼ਮੀ ਹੈ। ਇਸ ਤਰ੍ਹਾਂ ਹੀ ਫੀਮੇਲ ਸਟਾਫ ਨਰਸ ਦੇ ਲਈ ਕੀ ਹੈ? Diploma degree in nursing with registration in State Nursing Council and minimum 2 year of experience, ਠੀਕ ਹੈ ਜੀ। ਜਿਹੜੀਆਂ ਸਟਾਫ ਨਰਸ ਦੀਆਂ ਪੋਸਟਾਂ ਨੇ, ਉਹਦੇ ਵਿੱਚ ਤੁਹਾਡਾ ਡਿਪਲੋਮਾ ਦੀ ਡਿਗਰੀ ਕੀਤੀ ਹੋਣੀ ਚਾਹੀਦੀ ਹੈ, ਠੀਕ ਹੈ ਜੀ, ਤੇ ਉਸ ਤੋਂ ਬਾਅਦ 2 ਸਾਲ ਦਾ ਤੁਹਾਡਾ ਜਿਹੜਾ ਐਕਸਪੀਰੀਅੰਸ ਮੰਗਿਆ ਗਿਆ। ਨੋਟ ਕਰਨ ਵਾਲੀ ਕਿਹੜੀ ਗੱਲ ਹੈ? Candidate must ensure they fulfill all eligibility conditions before submitting their applications for NVS vacancy, ਠੀਕ ਹੈ ਜੀ। ਤਾਂ ਕੈਂਡੀਡੇਟਸ ਨੂੰ ਹਦਾਇਤ ਕੀਤੀ ਗਈ ਹੈ ਕਿ ਜੇਕਰ ਉਹ ਆਪਣੀ ਅਪਲਾਈ ਕਰ ਰਹੇ ਪੋਸਟ ਵਾਸਤੇ, ਤਾਂ ਉਹ ਜਿਹੜੀ ਜਿੰਨਾ ਵੀ ਕ੍ਰਾਈਟੇਰੀਆ ਸਾਰੀਆਂ ਉਹਨਾਂ ਨੂੰ ਲੋੜਾਂ ਨੂੰ ਪੂਰੀਆਂ ਕਰਦੇ ਹੋਣੇ ਚਾਹੀਦੇ ਹੈ। ਪੋਸਟ ਗ੍ਰੈਜੂਏਟ ਟੀਚਰ ਵਾਸਤੇ ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਜੀ, ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਸਬਜੈਕਟ ਦੇ ਵਿੱਚ ਤੇ ਘੱਟੋ ਘੱਟ 50 ਜਿਹੜੇ ਪਰਸੈਂਟ ਉਹਨੂੰ ਨੰਬਰ ਹੋਣੇ ਚਾਹੀਦੇ ਹੈ। ਇਸ ਤਰ੍ਹਾਂ ਬੀਐਡ ਜਾਂ ਇਹਦੇ ਨਾਲ ਦੀ ਰਲਦੀ ਮਿਲਦੀ ਕੋਈ ਡਿਗਰੀ ਵੀ ਕੀਤੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਟੀਜੀਟੀ ਵਾਸਤੇ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ, 50% ਨੰਬਰ ਹੋਣੇ ਚਾਹੀਦੀ ਹੈ, ਬੀਐਡ ਹੋਣੀ ਚਾਹੀਦੀ ਹੈ ਤੇ ਪਲੱਸ ਸੀ ਟੈਟ ਤੁਹਾਡਾ ਸੈਕੰਡ ਪੇਪਰ ਉਹ ਕਲੀਅਰ ਹੋਣਾ ਚਾਹੀਦਾ। ਫੀਮੇਲ ਸਟਾਫ ਨਰਸ ਵਾਸਤੇ ਜੀ plus 2 and diploma in nursing, GNM, ਠੀਕ ਹੈ, ਔਰ ਬੀਐਸਸੀ ਨਰਸਿੰਗ ਇਹ ਕੀਤੀ ਹੋਣੀ ਚਾਹੀਦੀ ਹੈ। Registration with Indian State Council Nursing Council ਇਹ ਜਿਹੜੇ ਮੈਂਡੇਟਰੀ ਹੋਣਾ ਚਾਹੀਦਾ ਹੈ, ਠੀਕ ਹੈ ਜੀ। NVS recruitment ਦਾ ਉਹ ਤਾਂ ਕੰਟਰੈਕਚੁਅਲ ਬੇਸਡ ਹੈ ਜੀ, ਜਨਰਲ, ਠੀਕ ਹੈ ਜੀ। ਅਪਡੇਟ ਸੂਨ ਹੈ, ਜਲਦੀ ਹੀ ਜਿਹੜੀਆਂ ਉਹ ਪੋਸਟਾਂ ਜਿਹੜੀਆਂ ਸਾਰੀਆਂ ਕੈਟਾਗਰੀ ਦੀਆਂ ਤੁਹਾਨੂੰ ਸਾਈਟ ਦੇ ਉੱਪਰ ਮਿਲ ਜਾਣਗੀਆਂ, ਕਿਉਂਕਿ ਅਜੇ ਸਿਰਫ ਕੱਲ੍ਹ ਹੀ ਜਿਹੜਾ ਇਹ ਓਪਨ ਕੀਤਾ ਗਿਆ। ਜਲਦੀ ਹੀ ਤੁਹਾਨੂੰ ਕਿਹੜੀਆਂ ਕਿਹੜੀਆਂ, ਕਿੰਨੀਆਂ ਕਿੰਨੀਆਂ ਪੋਸਟਾਂ ਹੈ, ਉਹਦੇ ਦੇਖਣ ਨੂੰ ਮਿਲਣਗੀਆਂ, ਕਿਉਂਕਿ ਵੱਡੀ ਮਾਤਰਾ ਦੇ ਵਿੱਚ ਜਿਹੜੀਆਂ ਪੋਸਟਾਂ ਉਹ NVS ਜਿਹੜੀ ਹੈਗੇ ਆ ਨਵੋਦਿਆ ਦੇ ਵਿੱਚ ਆਉਂਦੀਆਂ ਨੇ, ਠੀਕ ਹੈ ਜੀ। ਸੋ ਜਿਹੜੇ ਮੇਰੇ ਭੈਣ ਭਰਾ ਅਪਲਾਈ ਕਰਨਾ ਚਾਹੁੰਦੇ ਆ, ਸੋ ਜਿਹੜੀ ਹੈਗੀ 23 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਜਿਹੜਾ ਇਸ ਨੂੰ ਅਪਲਾਈ ਕਰ ਸਕਦੇ ਆ। ਸੋ ਮਿਲਦੇ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।